ਅਠਾਈ ਦਸੰਬਰ ਦੀ ਰਾਤ ਨੂੰ ਇੱਕ ਨੌਜਵਾਨ ਤੇ ਕੁਝ ਅਣਪਛਾਤੇ ਨੌਜਵਾਨਾਂ ਨੇ ਗੋਲੀਆਂ ਚਲਾ ਦਿੱਤੀਆਂ ਸਨ, ਜਿਸ ਦੌਰਾਨ ਨੌਜਵਾਨ ਗੰਭੀਰ ਜ਼ਖਮੀ ਹੋਇਆ ਸੀ ਤੇ ਇਸ ਮਾਮਲੇ 'ਚ ਪੁਲਿਸ ਨੇ ਛੇ ਲੋਕਾਂ ਖਿਲਾਫ ਮਾਮਲਾ ਦਰਜ ਕੀਤਾ ਸੀ ਤੇ ਇਸ ਮਾਮਲੇ 'ਚ ਹੁਣ ਪੁਲਿਸ ਨੇ ਇੱਕ ਗੈਂਗਸਟਰ ਨਵਦੀਪ ਸਿੰਘ ਉਰਫ ਟਾਈਗਰ ਸਮੇਤ ਪੰਜ ਆਰੋਪੀਆਂ ਦੀ ਗ੍ਰਿਫਤਾਰੀ ਕੀਤੀ ਹੈ ਤੇ ਇਹਨਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਹੋਈ ਸੀ, ਜਿਸ ਦੇ ਵਿੱਚ ਮਦਈ ਸ਼ੈਲੀ, ਅ, ਜੋ ਸਾਹਿਲ ਭਗਤ ਉਰਫ ਸ਼ੈਲੀ ਹੈ, ਉਹਨੂੰ ਤਿੰਨ ਅਣਪਛਾਨੇ ਅ, ਜਿਹੜੇ ਵਿਅਕਤੀ ਸੀਗੇ ਮੋਟਰਸਾਈਕਲ ਸਵਾਰ, ਉਹਨਾਂ ਨੇ ਗੋਲੀ ਮਾਰੀ ਸੀ ਤੇ ਅ, ਚਾਰ ਰਾਊਂਡ ਫਾਇਰ ਕੀਤੇ ਸੀ। ਉਸ ਕੇਸ ਦੇ ਵਿੱਚ ਉਹ ਕੰਪਲੀਟਲੀ ਬਲਾਈਂਡ ਕੇਸ ਸੀਗਾ, ਬਟ ਉਹਦੇ ਵਿੱਚ ਟੈਕਨੀਕਲ ਐਵੀਡੈਂਸ ਤੇ ਅ, ਕਾਫੀ ਅੱਛੀ ਇਨਵੈਸਟੀਗੇਸ਼ਨ ਕਰਦੇ ਹੋਏ ਧਾਰੀਵਾਲ ਪੁਲਿਸ ਨੇ ਜਿਹੜੇ ਅਕਿਊਜ਼ ਸੀਗੇ ਉਹਨਾਂ ਨੂੰ ਸਾਰਿਆਂ ਨੂੰ ਅਰੈਸਟ ਵੀ ਕੀਤਾ ਹੈ ਤੇ ਜਿਹੜਾ ਵੈਪਨ ਯੂਜ਼ ਹੋਇਆ ਸੀ ਫਾਇਰਿੰਗ ਦੇ ਵਿੱਚ, ਉਹਨੂੰ ਵੀ ਰਿਕਵਰ ਕਰ ਲਿਆ। ਅ, ਇਹਦੇ ਵਿੱਚ ਜਿਹੜਾ ਮੇਨ ਕ੍ਰਿਮੀਨਲ ਹੈਗਾ ਉਹ ਨਵਦੀਪ ਸਿੰਘ ਉਰਫ ਕੋਲਾ ਉਰਫ ਟਾਈਗਰ, ਅ, ਜੋ ਵਾਸੀ ਰੰਗੀਲਪੁਰ, ਥਾਣਾ ਕੱਥੂ ਨੰਗਲ, ਅੰਮ੍ਰਿਤਸਰ ਦਾ ਹੈ। ਉਹ ਕਾਫੀ ਵਾਂਟਡ ਕ੍ਰਿਮੀਨਲ ਹੈ। ਉਹ ਇੱਕ ਪੀਓ ਵੀ ਹੈਗਾ। ਉਹ ਲਾਸਟ ਈਅਰ ਅਗਸਤ ਦੇ ਵਿੱਚ ਬਟਾਲਾ ਪੁਲਿਸ ਦੀ ਕਸਟਡੀ ਚੋਂ ਫਰਾਰ ਵੀ ਹੋਇਆ ਸੀ ਔਰ ਉਹਨੇ ਅੰਮ੍ਰਿਤਸਰ ਦੇ ਵਿੱਚ ਡਬਲ ਮਰਡਰ ਵੀ ਕੀਤਾ ਹੈ ਤੇ ਅ, ਪੰਜ ਉਹਨਾਂ ਦੇ ਹੋਰ ਪੰਜ ਸਾਥੀਆਂ ਦੇ ਨਾਲ ਮਿਲ ਕੇ ਉਹਨੇ ਅ, ਇੱਕ ਮੈਡੀਕਲ ਸਟੋਰ ਨੂੰ ਲੁੱਟਣ ਦਾ ਵੀ ਕ੍ਰਾਈਮ ਕੀਤਾ ਸੀ। ਇਸ ਤੋਂ ਇਲਾਵਾ ਉਹਦੇ ਅਗੇਂਸਟ ਵੀਹ ਮੁਕੱਦਮੇ ਦਰਜ ਹੈ, ਜੋ ਕਿ ਕਾਫੀ ਅ, ਨ- ਸੰਗੀਨ ਅਪਰਾਧ ਅ, ਉਹ ਸੈਕਸ਼ਨ ਦੇ ਵਿੱਚ ਦਰਜ ਹੋਏ ਹਨ। ਦੋ ਮਰਡਰ ਦੇ ਕੇਸਿਸ ਹੈ, ਤਿੰਨ ਸੌ ਸੱਤ ਦੇ ਕੇਸਿਸ ਕਾਫੀ ਹੈ ਤੇ ਆਰਮਸ ਐਕਟ ਦੇ ਕਾਫੀ ਕੇਸਿਸ ਹੈ। ਇਹਦੀ ਕ੍ਰਿਮੀਨਲ ਹਿਸਟਰੀ ਦੋ ਹਜ਼ਾਰ ਵੀਹ ਤੋਂ ਸ਼ੁਰੂ ਹੁੰਦੀ ਹੈ ਤੇ ਉਸ ਤੋਂ ਬਾਅਦ ਇਹਨੇ ਦੋ ਹਜ਼ਾਰ ਤੇਈ ਦੇ ਵਿੱਚ ਕਾਫੀ ਸਾਰੇ ਕ੍ਰਾਈਮ ਕੀਤੇ ਸੀ। ਧਾਰੀਵਾਲ ਥਾਣੇ ਦੇ ਵਿੱਚ ਅ, ਜਿਹੜੀ ਕਾਰ ਸਨੈਚਿੰਗ ਦਾ ਇਨਸੀਡੈਂਟ ਹੋਇਆ ਸੀ ਲਾਸਟ ਈਅਰ ਅਕਤੂਬਰ ਦੇ ਵਿੱਚ, ਉਹਦੇ ਵਿੱਚ ਵੀ ਇੱਕ ਮੁੱਖ ਆਰੋਪੀ ਜੋ ਹੈ ਨਵਦੀਪ ਸਿੰਘ ਐਲੀਅਸ ਕੁੱਲਾ ਹੈਗਾ। ਸੋ ਉਹਦੇ ਨਾਲ ਜਿਹੜੇ ਬਾਕੀ ਉਹਦੇ ਸਾਥੀ ਆ, ਉਹ ਵੀ ਪੁਲਿਸ ਨੇ ਫੜ ਲਏ ਹਨ। ਅ, ਕਰਨ ਪੁੱਤਰ ਸੁਖਦੇਵ ਸਿੰਘ, ਜੋ ਕਿ ਰੈਕੀ ਕਰਨ ਦੇ ਵਿੱਚ ਇਨਵੋਲਵ ਸੀ। ਉਸ ਤੋਂ ਇਲਾਵਾ ਸੁਨੀਲ ਕੁਮਾਰ ਪੁੱਤਰ ਅ, ਸੁਧੀਰ ਕੁਮਾਰ, ਉਹ ਵੀ ਫਾਇਰਿੰਗ ਦੇ ਵਿੱਚ ਇਨਵੋਲਵ ਸੀਗਾ, ਉਹਨੂੰ ਵੀ ਅਰੈਸਟ ਕੀਤਾ ਹੈ ਤੇ ਮਨਦੀਪ ਉਹ ਮਸੀਹ ਉਰਫ ਐਮਪੀ, ਉਹਨੂੰ ਵੀ ਪੁਲਿਸ ਨੇ ਫੜਿਆ ਹੈ, ਉਹ ਵੀ ਰੈਕੀ ਕਰਨ ਦੇ ਵਿੱਚ ਇਨਵੋਲਵ ਸੀਗਾ। ਮਨਪ੍ਰੀਤ ਮਸੀਹ ਉਰਫ ਮੰਗੂ, ਉਹ ਹਲੇ ਫੜਨਾ ਬਾਕੀ ਰਹਿੰਦਾ ਹੈ ਤੇ ਚਰਨਜੀਤ ਸਿੰਘ, ਜਿਹਨੇ ਅ, ਨਵਦੀਪ ਕੁੱਲੇ ਨੂੰ ਦਿੱਲੀ ਠਹਿਰ ਦਿੱਤੀ ਸੀ, ਉਹ ਵੀ ਹੁਣ ਅ, ਪੁਲਿਸ ਕਸਟਡੀ ਦੇ ਵਿੱਚ ਹੈ, ਬਟ ਉਹ ਦਿੱਲੀ ਪੁਲਿਸ ਦੀ ਕਸਟਡੀ ਦੇ ਵਿੱਚ ਹੈਗਾ। ਅ, ਨਵਦੀਪ ਕੁੱਲਾ ਨੇ ਇੱਥੋਂ ਕ੍ਰਾਈਮ ਕਰਕੇ ਉਹ ਦਿੱਲੀ ਅ, ਮ- ਅ, ਬ- ਭੱਜ ਗਿਆ ਸੀ। ਉੱਥੋਂ ਪੁਲਿਸ ਨੇ, ਗੁਰਦਾਸਪੁਰ ਪੁਲਿਸ ਨੇ ਟਰੇਸ ਕਰਕੇ ਬੜੀ ਅ, ਜੋ ਹੈ ਡੂੰਘਾਈ ਨਾਲ ਇਨਵੈਸਟੀਗੇਸ਼ਨ ਕਰਕੇ ਉਹਦੀ ਉਹਨੂੰ ਆਈਡੈਂਟੀਫਾਈ ਕੀਤਾ ਤੇ ਦਿੱਲੀ ਪੁਲਿਸ ਨੂੰ ਵੀ ਇਨਫੋਰਮੇਸ਼ਨ ਦਿੱਤੀ। ਤੋਂ ਨਵਦੀਪ ਕੁੱਲੇ ਨੂੰ ਗੁਰਦਾਸਪੁਰ ਪੁਲਿਸ ਵੱਲੋਂ ਦਿੱਲੀ ਹੀ ਅਰੈਸਟ ਕਰ ਲਿਆ ਗਿਆ ਤੇ ਉਹਨੂੰ ਠਹਿਰ ਪ੍ਰੋਵਾਈ ਅ, ਠਹਿ- ਠਹਿਰ ਦੇਣ ਵਾਲੇ ਜਿਹੜਾ ਬੰਦਾ ਸੀ ਚਰਨਜੀਤ ਸਿੰਘ ਉਰਫ ਮੋਹਿੰਦਰ, ਉਹਨੂੰ ਦਿੱਲੀ ਪੁਲਿਸ ਨੇ ਅਰੈਸਟ ਕੀਤਾ ਹੈ ਤੇ ਉਹਦੇ ਅਗੇਂਸਟ ਉੱਤੇ ਪਰਚਾ ਵੀ ਰਜਿਸਟਰ ਹੋਇਆ।
ਜਿਹੜਾ ਨਵਦੀਪ ਕੁੱਲਾ ਹੈਗਾ, ਉਹ ਅ, ਉਹਦਾ ਸੰਪਰਕ ਜੇਲ੍ਹ ਦੇ ਵਿੱਚ ਹੀ ਅ, ਹੈਪੀ ਜੱਟ ਜਿਹੜਾ ਗੈਂਗਸਟਰ ਹੈਗਾ, ਉਹਦੇ ਨਾਲ ਬਣ ਗਿਆ ਸੀ। ਉਹਨੂੰ ਅ, ਦੀਪੂ ਨਾਮ ਦਾ ਬੰਦਾ ਸੀਗਾ ਜਿਹਨੇ ਉਹਦਾ ਟਾਈ ਅਪ ਕਰਾਇਆ ਸੀ ਤੇ ਉਹਨੇ ਹੀ ਉਹਨੂੰ ਵੈਪਨ ਪ੍ਰੋਵਾਈਡ ਕੀਤਾ ਸੀ। ਹੈਪੀ ਜੱਟ ਕਾਫੀ ਸਾਰੇ ਕੇਸਿਸ ਦੇ ਵਿੱਚ ਵਾਂਟਡ ਹੈ। ਅਸੀਂ ਇਹਦੀ ਫਰਦਰ ਇਨਵੈਸਟੀਗੇਸ਼ਨ ਕਰਕੇ ਇਹਦੇ ਲਿੰਕਸ ਕਿਸ ਤਰ੍ਹਾਂ ਬਣੇ ਆ ਤੇ ਇਹਦੇ ਨਾਲ ਹੋਰ ਕਿਹੜੇ ਕਿਹੜੇ ਬੰਦੇ ਇਨਵੋਲਵਡ ਹੈ, ਉਹ ਵੀ ਅ, ਜੋ ਹੈ ਇਨਵੈਸਟੀਗੇਟ ਕਰ ਰਹੇ ਹਾਂ।
ਮਾਰਨ ਦੀ ਰੰਜਿਸ਼ ਕੀ ਸੀ ਇਹਨਾਂ ਦੀ?
ਇਹਨਾਂ ਦਾ ਆਪਸੀ ਤਕਰਾਰਬਾਜ਼ੀ ਸੀਗੀ, ਅ, ਜਿਸ ਕਰਕੇ ਉਹਨਾਂ ਨੇ ਇੱਕ F I R ਇੱਕ ਸੌ ਬਤਾਲੀ ਵੀ ਰਜਿਸਟਰ ਹੋਈ ਹੈ ਧਾਰੀਵਾਲ। ਉਹ ਉਸ ਤੋਂ ਜਸਟ ਇੱਕ ਨਾਈਟ ਪਹਿਲਾਂ ਹੀ ਰਜਿਸਟਰ ਹੋਈ ਸੀ, ਕਿਉਂਕਿ ਉੱਥੇ ਅ, ਜਿਹੜਾ ਨਵਦੀਪ ਕੁੱਲਾ ਔਰ ਇਹਦੇ ਨਾਲ ਦੇ ਜਿਹੜੇ ਬੰਦੇ ਸੀਗੇ, ਉਹਨਾਂ ਨੇ ਅ, ਜਿਹੜੀ ਦੂਜੀ ਪਾਰਟੀ ਹੈ ਉਹਦੇ ਤੇ ਅਟੈਕ ਕੀਤਾ ਸੀ, ਉਹਨਾਂ ਦੇ ਘਰ ਤੇ ਅਟੈਕ ਕੀਤਾ ਸੀ, ਜਿਸ ਕਰਕੇ ਇੱਕ ਸੌ ਬਤਾਲੀ number F I R register ਹੋਈ ਸੀ। ਉਹਦੇ ਵਿੱਚ ਵੀ ਜਿਹੜੇ ਅਕਿਊਜ਼ ਸੀਗੇ, ਉਹ ਵੀ ਪੁਲਿਸ ਨੇ ਫੜ ਲਏ ਸੀ। ਉਹਦੇ ਵਿੱਚ ਵਿਸ਼ਾਲ ਕੁਮਾਰ, ਜੋ ਇਸ ਤੋਂ ਇਲਾਵਾ ਬਾਕੀ ਬੰਦੇ ਹੈਗੇ, ਉਹ ਵਿਸ਼ਾਲ ਕੁਮਾਰ ਹੈ, ਇੱਕ ਨਿਸ਼ਾਨ ਸਿੰਘ ਹੈ, ਇੱਕ ਜੀਵਨ ਸਿੰਘ ਹੈ ਤੇ ਇੱਕ ਰੋਹਿਤ ਉਰਫ ਹਲਦੀ ਹੈ। ਸੋ ਇਹ ਬੰਦਿਆਂ ਨੂੰ ਪੁਲਿਸ ਨੇ ਉੱਥੋਂ ਫੜ ਲਿਆ ਸੀ, ਬਟ ਜਿਹੜੇ ਦੋ ਬੰਦੇ, ਤਿੰਨ ਬੰਦੇ ਜਿਹੜੇ ਸੀਗੇ, ਉਹ ਉੱਥੋਂ ਫਰਾਰ ਹੋ ਗਏ ਸੀ। ਉਹਨਾਂ ਨੇ ਨੈਕਸਟ ਦਿਨ ਰੰਜਿਸ਼ ਕਰਕੇ ਜਿਹੜਾ ਹੈ ਸ਼ੈਲੀ ਤੇ ਅਟੈਕ ਕੀਤਾ ਸੀ ਤੇ ਉਸ ਤੋਂ ਬਾਅਦ ਉਹ ਦਿੱਲੀ ਫਰਾਰ ਹੋ ਗਏ ਸੀ। ਸੋ ਪੁਲਿਸ ਨੇ ਇਨਵੈਸਟੀਗੇਟ ਕਰਕੇ ਸਾਰਿਆਂ ਨੂੰ ਵਿਦਇਨ ਅ ਵੀਕ ਜਿਹੜਾ ਹੈ ਅਰੈਸਟ ਵੀ ਕਰ ਲਿਆ ਤੇ ਉਹਨਾਂ ਦੇ ਵੈਪਨਸ ਵੀ ਰਿਕਵਰ ਕਰ ਲਏ, ਔਰ ਜਿਹੜਾ ਇਹਦੀ ਫਰਦਰ ਇਨਵੈਸਟੀਗੇਸ਼ਨ ਕਰਦੇ ਹੋਏ ਜਿਹੜਾ ਅ, ਬੰਦਾ ਇੱਕ ਰਹਿੰਦਾ ਹੈ, ਉਹਨੂੰ ਵੀ ਅਸੀਂ ਫੜਾਂਗੇ ਤੇ ਹੈਪੀ ਜੱਟ ਦੇ ਨਾਲ ਇਹਦੇ ਜਿਹੜੇ ਤਾਰ ਜੁੜੇ ਹੋਏ, ਉਹਨਾਂ ਨੂੰ ਅਸੀਂ ਅ, ਜੋ ਹੈ ਬਾਹਰ ਉਹਦਾ ਤੱਥ ਜਿਹੜੇ ਉਹ ਸਾਹਮਣੇ ਲੈ ਕੇ ਆਵਾਂਗੇ।
ਸਰ, ਸ਼ੈਲੀ ਦੇ ਗੋਲੀ ਮਾਰਨ ਦਾ ਰੀਜਨ ਉਹਦਾ ਪੈਚਅਪ ਕਰਾਉਣ ਨੂੰ ਲੈ ਕੇ ਸੀ ਮੇਰੇ ਹਿਸਾਬ।
ਹਾਂਜੀ, ਉਹ ਜਿਹੜਾ ਉਹ ਰੰਜਿਸ਼ਬਾਜੀ ਕਰਕੇ, ਕਿਉਂਕਿ ਇੱਕ ਰਾਤ ਪਹਿਲਾਂ ਉਹਨਾਂ ਨੇ ਫਾਇਰਿੰਗ ਕੀਤੀ ਸੀ, ਉਸ ਤੋਂ ਬਾਅਦ ਉਹਨਾਂ ਦੀ ਸ਼ਾਇਦ ਗੱਲਬਾਤ ਚੱਲ ਰਹੀ ਸੀ, ਜਿਸ ਕਰਕੇ ਅ, ਜੋ ਹੈ ਜੋ ਅਭੀ ਇਨਵੈਸਟੀਗੇਟ ਹੋ ਕੇ ਸਾਨੂੰ ਫਾਈਨਲ ਪਤਾ ਚੱਲੂਗਾ ਜਦੋਂ ਅਸੀਂ ਇਹਦੀ ਰਿਮਾਂਡ ਲੈ ਕਰ ਇਹਨੂੰ ਫਰਦਰ ਪੁੱਛਗਿੱਛ ਵੀ ਕਰਾਂਗੇ। ਬਟ ਇਹ ਜ਼ਰੂਰ ਹੈਗਾ ਕਿ ਇਹਦੇ ਤੇ ਗੋਲੀ ਮਾਰਨ ਦਾ ਇਹ ਕਾਰਨ ਇਹ ਸਾਹਮਣੇ ਆ ਰਿਹਾ।
ਸਰ, ਇਹ ਦੋਨੋਂ ਗਰੁੱਪ ਕਿਹੜੇ ਕਿਹੜੇ ਸੀਗਾ? ਇੱਕ ਤਾਂ ਸਰ ਜਿੱਦਾਂ ਬੰਟੀ ਵਾਲਾ ਗਰੁੱਪ ਤੇ ਦੂਸਰਾ ਗਰੁੱਪ ਕਿਹੜਾ ਸੀ?
ਦੂਸਰਾ ਗਰੁੱਪ ਜਿਹੜਾ ਹੈ, ਉਹਨਾਂ ਦੇ ਨੇਬਰਸ ਹੀ ਹੈਗੇ ਉੱਥੇ, ਉਹ ਜੋ ਇੱਕ ਸੌ ਬਤਾਲੀ ਦੇ ਮਦਈ ਵੀ ਹੈਗੇ, ਤਾਂ ਉਹਨਾਂ ਦੇ ਅਗੇਂਸਟ ਉਹਨਾਂ ਦੀ ਰੰਜਿਸ਼ਬਾਜੀ ਸੀ। ਉਹਨਾਂ ਦਾ ਪੁਰਾਣਾ ਅ, ਜੋ ਇਨਫੋਰਮੇਸ਼ਨ ਹੈ ਸਾਡੇ ਕੋਲ ਕਿ ਉਹ ਲੜਾਈ ਝਗੜਾ ਸੀਗਾ, ਉਸ ਕਰਕੇ ਉਹਨਾਂ ਨੇ ਉਹਨਾਂ ਤੇ ਅਟੈਕ ਕੀਤਾ ਸੀਗਾ।
ਹੁਣ ਤੱਕ ਕਿੰਨੀਆਂ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ, ਕਿੰਨੀਆਂ ਰਹਿੰਦੀਆਂ?
ਸਰ ਸ਼ੈ-
ਇਹਦੇ ਵਿੱਚ ਟੋਟਲ ਛੇ ਮੁਲਜ਼ਮ ਜਿਹੜੇ ਉਹ ਅਕਿਊਜ਼ਡ ਅਰੈਸਟ ਹੋ ਚੁੱਕੇ ਹਨ। ਇੱਕ ਦਿੱਲੀ ਤੋਂ ਸਾਨੂੰ ਪ੍ਰੋਡਕਸ਼ਨ ਵਾਰੰਟ ਤੇ ਅਸੀਂ ਲੈ ਕੇ ਆਵਾਂਗੇ, ਸੱਤਵਾਂ ਉਹ ਹੋ ਜਾਏਗਾ ਤੇ ਇੱਕ ਮੁਲ- ਮੁਲਜ਼ਮ ਜਿਹੜਾ ਹੈ ਹਾਲੇ ਰਹਿੰਦਾ ਅਰੈਸਟ ਕਰਨਾ, ਉਹਦੀ ਅਰੈਸਟ ਪੁਲਿਸ ਜਲਦੀ ਕਰ ਲਏਗੀ।